ਇਹ ਮੇਰਾ ਨਾਲ ਜੀ ਕਾਮਰੇਡ ترਸੀਮ ਸਿੰਘ ਭੋਲਾ ਸਾਫਕਾ ਕਾਉਂਸਲਰ ਇਲਾਕਾ ਸੁਧਾਰਾ ਮਨ ਕਮੇਟੀ ਦਾ ਪ੍ਰਧਾਨ ਬਹੁਤ ਜਵਿੰਦਰ ਜੀ ਮੇਰੇ ਨਾਲ ਆ ਔਰ ਮੇਰੀਆਂ ਭੈਣਾ ਮਾਤਾ ਇਹ ਸਾਰੀਆਂ ਆਟੋ ਵਾਲੀਆਂ ਸਾਡੇ ਇੱਥੇ ਨਾਲ ਆਈਆਂ ਲੈ ਕੇ ਆਈਆਂ ਵੀ ਸਾਡੀ ਜਿਹੜੀਆਂ ਮੁਸ਼ਕਲ ਹੱਲ ਕਰਾਓ ਮੁਸ਼ਕਲ ਹੈ ਕਿ ਆ ਪੀਏ ਬਾਬੇ ਸੀਧਾ ਦੋ ਬਸੜੇ ਹੋਣਾ ਜਿਹੜੇ ਪੁਰਾਣੇ ਆਟੋ ਵਾਲੇ ਆ ਜਾਂ ਉਥੇ ਪੱਕੇ ਪੁਲਸਰ ਦੇ ਉਥੇ ਲੱਗੇ ਆ ਉਹ ਇਹ ਵੇਖਦੇ ਆ ਕਿ ਆਪਾਂ ਇਨਾ ਖਲਾਉਂ ਦੇਣਾ ਕਿਦਾ ਨਹੀਂ ਪੱਕਾ ਤੇ ਕਹਿੰਦੇ ਉੱਥੇ ਅੱਡਾ ਬਣਾਇਆ ਨਹੀਂ ਇਹ ਕਰਕੇ ਇਹ ਚਲਦੀ ਫੇਰਦੀ ਜਿਹੜੀ ਆ ਟਰਾਂਸਪੋਰਟਰ ਆ ਇਹਨਾਂ ਨੂੰ ਚੱਲਣ ਦੇਣਾ ਚਾਹੀਦਾ ਸਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਆ ਕਿ ਇਹ ਭੈਣਾਂ ਜਿਹੜੀਆਂ ਨੇ ਇਹ ਆਪਣੀ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਨੂੰ ਪਾਲਣ ਪੋਛਣਾ ਕਰਨਾ ਸ਼ੁਰੂ ਹੋ ਗੀਆਂ ਸਰਕਾਰ ਮਾਨ ਸਰਕਾਰ ਨੇ ਇਹਨਾਂ ਦੀ ਮਦਦ ਕੀਤੀ ਕਿ ਇਹਨਾਂ ਨੂੰ ਆਟੋ ਕੋਈ ਵਿੱਡੋ ਆ ਕੋਈ ਬੇਸਹਾਰਾ ਮਦਰਾ ਗਰੀਬੀ ਚ ਕੀ ਆ ਰਹੀ ਦਿੱਕਤ ਕੀ ਆ ਰਹੀ ਆ ਟੋੜੇ ਦਿੱਕਤ ਇਹ ਆ ਰਹੀ ਆ ਪੀ ਜੇ ਮੰਨ ਲਓ ਬਾਬੇ ਸ਼ੀ ਦੋ ਦੋ ਨਾਲ ਟੈਂਪੂ ਲੈ ਕੇ ਆਉਣਾ ਉਥੇ ਕੋ ਸਵਾਰੀਆਂ ਦੇ ਨਾ ਖਲਾਰੀਆਂ ਦੇ ਡੰਡੇ ਮਾਰ ਕੇ ਪੁਲਸਾਂ ਦੇ ਭਜਾ ਦਿੰਦੇ ਆ ਪੁਲਸਾਂ ਵਾਲੇ ਬਲੋ ਰੋਕਿਆ ਜਾਂਦਾ ਕਿ ਦੂਸਰੇ ਆਟੋ ਵਾਲੇ ਬਲੋ ਦੂਜੇ ਆਏ ਆਟੋ ਵਾਲੇ ਚੋਣ ਦਿੰਦੇ ਆ ਹਨੀ ਪੀ ਆ ਗਈ ਜੇ ਨਵੀਂ ਡਰਾਈਵਰ ਮਜਾ ਕਰਦੇ ਨਾਲ ਹਾਂਜੀ ਇਸ ਕਰਕੇ ਅਸੀਂ ਆਪ ਜੀ ਨੂੰ ਬੇਨਤੀ ਕਰਨਾ ਆ ਕਿ ਇਹ ਸਾਡੀ ਸਮੱਸਿਆ ਨਿਕਵਾਰੀ ਕਰਕੇ ਹੱਲ ਕਰੋ ਬਾਹਰ ਨਹੀਂ ਇਹ ਜਾ ਜਿਹੜੀਆਂ ਲੇਡੀਜ਼ ਬੀਬੀਆਂ ਨੇ ਸੀੜੀ ਦੇ ਅੰਦਰ ਅੰਦਰ ਚਲਾ ਸਕਦੀਆਂ ਬਾਹਰ ਨਹੀਂ ਲਾ ਕੇ ਦੱਸ ਸਕਦੀਆਂ ਕਿਉਂਕਿ ਕੋਈ ਕਾ ਕਾਲ ਨੂੰ ਕੋਈ ਗਲਵਾ ਪਰ ਗਈ ਤਾਂ ਉਹ ਜ਼ਿੰਮੇਵਾਰ ਕੌਣ ਹੋਏਗਾ ਇਹ ਪੁਲਿਸ ਨੂੰ ਮੁਸ਼ਕਾਹ ਹੋ ਗਈ ਆ ਆ ਬੰਦਾ ਇੱਥੇ ਆਇਆ ਇੱਥੇ ਆ ਇਹਨੂੰ ਫੜ ਲ ਇਸ ਕਰ ਕਮਰੇ ਦਾ ਆਪ ਜੀ ਲੋ ਦੇਤੀ ਹਾਂਜੀ ਹਾਂਜੀ ਦੇਤੀ ਆ ਮਾਨਜੋਗ ਹੈ ਰੀਡਰ ਸਾਹਿਬ ਦੇਰੇ ਤਰਸਿੰਦ ਜੀ ਆ ਉਹਨਾਂ ਨੇ ਮੰਗ ਪੱਤਰ ਲਿਆ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਕਮਿਸ਼ਨਰ ਸਾਹਿਬ ਆਉਂਦੇ ਆ ਕਿ ਅਸੀਂ ਐਸਪੀ ਟਰੈਫਿਕ ਨੂੰ ਇਹ ਜਿਹੜਾ ਤੁਹਾਡਾ ਮੰਗ ਪੱਤਰ ਦੇ ਕੇ ਇਹ ਤੁਹਾਡੀ ਮੁਸ਼ਕਲ ਦਾ ਹੱਲ ਕਰਨਗੇ। ਐਂ ਹੀ ਅੱਜ ਤੁਹਾਡੇ ਮਾਦਮ ਤੋਂ ਮਾਨ ਸਾਹਿਬ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਕਦੀ ਐਦਾਂ ਦਾ ਕੰਮ ਨਹੀਂ ਹੋਇਆ ਜਿਹੜਾ ਅੱਜ ਇਹ ਬੀਬੀਆਂ ਦੇ ਨਾਲ ਕੀਤਾ ਗਿਆ ਇਹਨੂੰ ਰੋਟੀ ਰੋਜੀ ਦਾ ਰਿਗਾਰ ਦਿੱਤਾ ਗਿਆ ਜਿਹੜੀ 3 ਲੱਖਾਂ ਤੋਂ ਵੱਧ ਦਾ ਸਾਤਾ ਦਿੱਤੀ ਇਹ ਦੇ ਕੇ ਇਹਨਾਂ ਨੂੰ ਟੈਂਪੂ ਲਾ ਕੇ ਦਿੱਤੇ ਆ ਅਸੀਂ ਬਹੁਤ ਬਹੁਤ ਮਾਨ ਸਰ ਦਾ ਇਹ ਮਾਨ ਸਰਕਾਰ ਦਾ ਧੰਨਵਾਦ ਮਾਨ ਜੋਗ ترਸੇਮ ਸਿੰਘ ਆ ਰੀਡਰ ਸਾਹਿਬ ਉਹਨਾਂ ਨੇ ਕਿਹਾ ਕਿ ਕਮਿਸ਼ਨਰ ਸਾਹਿਬ ਇੰ ਆਉਂਦੇ ਉਹਨਾਂ ਨਾਲ ਗੱਲਬਾਤ ਕਰਕੇ ਤੁਹਾਡਾ ਮਸਲਾ ਜਿਹੜਾ ਹੱਲ ਕਰਦੇ ਆ ਇਹ ਬੜਿਆ ਛਲਾਗਾ ਵੀ ਹੋ ਗਿਆ ਕਿ ਜਿਹੜੀਆਂ ਬੀਬੀਆਂ ਇਹ ਕੰਮ ਕਰਦੀਆਂ ਮੇਰਾ ਰਾਜਵਿੰਦਰ ਕੌਰ ਸਾਹਿਬ ਜੀ ਮੈਂ ਮਾਮਲਾ ਇਹ ਤੁਹਾਨੂੰ ਐਟੂ ਚਲਾਨੀ ਦਿੱਤੇ ਜਾ ਸਕਦੇ ਚਲਾਨੀ ਦਿੱਤੇ ਯਾਰ ਬੰਦੇ ਤਾਂ ਕਰਦੇ ਪੁਲਿਸ ਤਾਂ ਕਰਦੀ ਤੁਹਾਡੇ ਅਟੋ ਇੱਥੇ ਲੱਗੇ ਨਹੀਂ ਆ ਜੇ ਬੰਦੇ ਕਹਿੰਦੇ ਸਾਡਾ ਇਹ ਅੱਡਾ ਹੈ ਸਾਡੇ ਪੱਕੇ ਅਟੋ ਲੱਗੇ ਆਈ ਤੁਹਾਨੂੰ ਨਹੀਂ ਚਲਾਉਣ ਦੇਣਾ ਸਾਡੇ 10 ਸਾਲ ਤੋਂ ਅਟੋ ਲੱਗੇ ਸਾਡੇ 20 ਸਾਲ ਤੋਂ ਲੱਗੇ ਤੁਸੀਂ ਕਿੱਥੋਂ ਆ ਗਏ ਜੇ ਇਹ ਕਹੀਏ ਸਾਨੂੰ ਸਰਕਾਰ ਨੇ ਅਟੋ ਦਿੱਤੇ ਕਹਿੰਦੇ ਸਰਕਾਰ ਨੇ ਦਿੱਤੇ ਸਰਕਾਰ ਨੂੰ ਜਾ ਕੇ ਪੁੱਛਾਈ ਨਹੀਂ ਅਟੋ ਚਲਾਉਣ ਦੇਣੀ ਉਪਰੋਂ ਪੁਲਿਸ ਵਾਲੇ ਉਹਨਾਂ ਨੇ ਰਲ ਕੇ ਸਾਨੂੰ ਖਲੋਣ ਨਹੀਂ ਦੇਂਦੇ ਜਾਓ ਦਫਾ ਹੋ ਜਾ ਕੋਣ ਹੈ ਤੂੰ ਪਰ ਐਵੇਂ ਨਹੀਂ ਚਾਹੀਦਾ ਸਰ ਜਿਹੜੇ ਚੌਂਕਾਂ ਦੇ ਵਿੱਚ ਪੁਲਿਸ ਵਾਲੇ ਆ ਲੋ ਵੀ ਕਿਆ ਜਾਂਦਾ ਉਹਨਾਂ ਵਾਲੇ ਵੀ ਕਿਆ ਜਾਂਦਾ ਚਿਤਰਾ ਬਾਬਾ ਸ਼ਿਦਾ ਸਾਹਿਬਾਨੂੰ ਖਲੋਤ ਤਾਂ ਨਹੀਂ ਜਾਂ ਖਲੋ ਨਹੀਂ ਦਿੰਦੇ ਦਰਬਾਰ ਸਾਹਿਬ ਬੰਦੇ ਨਹੀਂ ਖਲੋਣ ਦਿੰਦੇ ਪੁਲਿਸ ਵਾਲੇ ਨਹੀਂ ਸਵਾਰੀ ਨਹੀਂ ਚੁੱਕਣ ਦਿੰਦੇ ਬਾਹਰ ਅਸੀਂ ਜਾਵਾਂਗੇ ਤੇ ਸਾਡੀ ਕੋਈ ਅਭੀ ਨਭੀ ਹੋ ਗਈ ਤਾਂ ਕੌਣ ਜ਼ਿੰਮੇਵਾਰ ਆ ਸਾਡੇ ਨਿੱਕੇ ਨਿੱਕੇ ਬੱਚੇ ਘਰ ਕਮਾਉਣ ਵਾਲੇ ਜੇ ਬੀਬੀਆਂ ਪੈਣਾ ਕੰਮ ਕਰਨੀ ਜਾਂ ਵੀ ਸਾਡੇ ਸਰਕਾਰ ਨੇਾਨੂੰ ਕਿਹਾ ਕਿ ਲੇਡੀਜ਼ ਸਿੰਗਾਪੁਰ ਜਾਂਦੀ ਝਾੜੂ ਪੋਚੇ ਲਾਂਦੀ ਏ ਤੋ ਇੱਥੇ ਕੰਮ ਕਰਕੇ ਰੋਟੀ ਖਾਣ ਸਿੰਗਾਪੁਰ ਕੀ ਕਰਦੇ ਲੇਡੀਜ਼ ਨੂੰ ਮਾਰ ਦਿੰਦੇ ਆ ਫਿਰ ਇੰਡੀਆ ਦੇ ਨਾਲ ਦੇ ਨਾਂ ਨੂੰ লাশ ਨੂੰ ਘਰ ਇੰਡੀਆ ਭੇਜ ਦਿੰਦੇ ਆ ਅਹੀਂ ਜੇ ਕੰਮ ਕਰਕੇ ਰੋਟੀ ਖਾਂਦੇ ਕਿਉਂ ਨਹੀਂ ਖਾਂਦੇਂ ਦੀ ਹਾਂ ਕੀ ਮੰਗ ਕਰਦੇ ਸਾਰੇ ਇਹ ਮੰਗ ਕਰਦੇ ਆ ਕਿ ਸਾਡੇ ਦਰਬਾਰ ਸਾਹਿਬ ਸ਼ੀਦਾ ਸਾਹਿਬਾਨੂੰ ਸ਼ਹਿਰ ਚੜ ਦੇ ਵਿੱਚ ਅੱਤੀ ਆਟੋ ਚਲਾਉਣ ਦਿੱਤੇ ਜਾਣ ਜਿਤਨਾ ਮਤਲਬ ਕੀ ਜਿਤਨਾ ਮਾਲੋ ਕੀ ਤੇ ਰੇਲਵੇ ਟੇਸ਼ਨ ਹੋਇਆ ਸਾਨੂੰ ਅੰਦਰ ਨਹੀਂ ਜਾਣ ਦਿੰਦੇ ਪਰਚੀ ਘਟਾਓ 30 ਰੁਪਏ 30 ਰੁਪਏ ਹੀ ਕਮਾਈ ਨਹੀਂ ਹੁੰਦੀ ਸਾਡੇ ਇਹਦੇ ਕਿਸਤਾ ਵੀ ਟੁੱਟ ਗਾ ਦੋ ਦੋ ਸਾਨੂੰ ਟ੍ਰੈਫਿਕ ਵਾਲੇ ਕੰਮ ਕਰਨੇ ਨਹੀਂ ਦਿੰਦੇ